ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਨਾਲ ਇਹ ਵਿਚਾਰ ਸਾਂਝੀ ਕਰੇਗਾ ਕਿ ਜੇ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਸਾਨੂੰ ਉਪਦੇਸ਼ ਗੁਰਬਾਣੀ ਨਾਲ ਹੀ ਮਿਲਦੇ ਨੇ, ਜੇ ਉਹਨਾਂ ਦੀ ਆਪਾਂ ਵਿਚਾਰ ਕਰੀਏ, ਰੋਜ਼ ਹੀ ਵਿਚਾਰ ਕਰੀਏ, ਉਹ ਆਪਣਾ ਨਿਤਨੇਮ ਬਣਾ ਲਈਏ, ਫਿਰ ਆਪਾਂ ਜਿਹੜੇ ਗੁਰੂ ਦਾ ਉਪਦੇਸ਼ ਆ ਉਹ ਹੌਲੀ ਹੌਲੀ ਮਨ ਮੰਨ ਜਾਏਗਾ। ਕੋਈ ਸ਼ਬਦ ਦੀ ਵਿਚਾਰ ਕਰਨਾ ਮਨ ਕਾਬੂ 'ਚ ਵੀ ਆਉਂਦਾ ਹੈ, ਮਨ ਮੰਨਦਾ ਵੀ ਹੈ। ਕੋਈ ਜਦੋਂ ਰੋਜ਼ ਸ਼ਬਦ ਦੀ ਵਿਚਾਰ ਕਰਾਂਗੇ, ਮਨ 'ਤੇ ਅਸਰ ਹੁੰਦਾ ਹੈ ਅਤੇ ਹੌਲੀ ਹੌਲੀ ਜਦੋਂ ਆਪਾਂ ਇਹ ਸਾਡਾ ਨਿਤਨੇਮ ਹੀ ਬਣ ਜਾਏਗਾ, ਉਹ ਸਾਡਾ ਹੌਲੀ ਹੌਲੀ ਸੁਭਾਅ ਬਣ ਜਾਏਗਾ, ਫਿਰ ਆਦਤ ਬਣ ਜਾਏਗੀ। ਫਿਰ ਇਹੋ ਜਿਹੀਆਂ ਗੱਲਾਂ ਕਰਨ ਤੋਂ ਆਦਮੀ ਹਟ ਜਾਏਗਾ, ਉਹਦੇ ਵਿੱਚ ਬਹੁਤ ਬਦਲਾਅ ਆ ਜਾਏਗਾ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਕਿਹਾ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਏ ਮੋਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਇਸ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਅਸੀਂ ਤੇ ਕਿਸੇ ਦੀ ਬੇਇੱਜ਼ਤੀ ਕਰਕੇ ਜਾਂ ਉੱਚਾ ਨੀਵਾਂ ਬੋਲ ਕੇ, ਗਾਲ ਮੰਦਾ ਕਰਕੇ, ਫਿੱਕਾ ਬੋਲ ਕੇ ਬੜਾ ਖੁਸ਼ ਹੁੰਦੇ ਹਾਂ ਅਤੇ ਮਾਣ ਮਹਿਸੂਸ ਕਰਦੇ ਹਾਂ। ਇਹ ਵੀ ਕਈ ਵਾਰੀ ਕਹਿ ਦਿੰਦੇ ਵੀ ਇੰਨੀ ਅਗਲੇ ਦੀ ਬੇਇੱਜ਼ਤੀ ਕੀਤੀ ਹੈ, ਉਹ ਰਾਤ ਨੂੰ ਸੌਂਏਗਾ ਨਹੀਂ। ਪਰ ਇਹ ਪਾਤਸ਼ਾਹ ਕਹਿ ਰਹੇ ਨੇ ਵੀ ਜਦੋਂ ਆਪਾਂ ਕਿਸੇ ਨਾਲ ਫਿੱਕਾ ਬੋਲਦੇ ਹਾਂ, ਝਗੜਾ ਬੋਲਦੇ ਹਾਂ, ਉਦੋਂ ਬਾਅਦ ਜਦੋਂ ਆਦਮੀ ਪਛਤਾਉਂਦਾ ਹੈ, ਸੋਚਦਾ ਹੈ, ਤਾਂ ਉਹਦਾ ਤਨ ਅਤੇ ਮਨ ਵੀ ਫਿੱਕਾ, ਭਾਵ ਉਹਦੇ ਮਨ 'ਚ ਇਹ ਖੁਸ਼ੀ ਨਹੀਂ ਹੁੰਦੀ, ਸਗੋਂ ਪਛਤਾਉਂਦਾ ਵੀ ਮੈਂ ਝਗੜਾ ਕਿਉਂ ਕੀਤਾ। ਕਿਉਂਕਿ ਫਿੱਕਾ ਬੋਲਣਾ ਜਦੋਂ ਵੀ ਮਨ ਦਾ ਤਵਾਜ਼ਨ ਵੀ ਖਤਮ ਹੋ ਜਾਂਦਾ, ਕ੍ਰੋਧ ਵਿੱਚ ਆ ਕੇ ਫਿੱਕਾ ਬੋਲ ਲੈਂਦਾ ਹੈ, ਪਰ ਬਾਅਦ ਵਿੱਚ ਉਹ ਆਦਮੀ ਪਛਤਾਉਂਦਾ ਮੈਂ ਕਿਉਂ ਕੀਤਾ। ਫਿਰ ਉਸ ਦੀ ਬੰਦੇ ਦੀ ਸੋਭਾ ਵੀ ਮਾੜੀ ਹੁੰਦੀ ਹੈ, ਕਿਉਂ ਜਿਹੜਾ ਬੰਦਾ ਲੜਾਕੂ ਹੈ ਜਾਂ ਝਗੜਾ ਕਰਦਾ ਹੈ ਜਾਂ ਮਿੱਠਾ ਮਾੜਾ ਬੋਲਦਾ ਹੈ, ਉਸ ਬੰਦੇ ਦੇ ਲਾਗੇ ਵੀ ਕੋਈ ਨਹੀਂ ਜਾਣਾ ਚਾਹੁੰਦਾ, ਕਿਉਂਕਿ ਪਤਾ ਨਹੀਂ ਇਹਨੇ ਕੀ ਸੀ ਬੋਲਣਾ, ਕਿਸ ਤਰ੍ਹਾਂ ਬੇਇੱਜ਼ਤੀ ਕਰੇ ਮੇਰੀ, ਕਿਸ ਤਰ੍ਹਾਂ ਦਾ ਵਿਹਾਰ ਕਰੇ। ਇਸ ਕਰਕੇ ਪਾਤਸ਼ਾਹ ਕਹਿੰਦੇ ਆ ਉਹਦੀ ਸੋਭਾ ਵੀ ਮਾੜੀ ਹੁੰਦੀ ਹੈ। ਫਿਰ ਉਹਨੂੰ ਹਰ ਆਦਮੀ ਪਿਆਰ ਨਹੀਂ ਕਰਦਾ, ਘਿਰਨਾ ਕਰਦਾ ਹੈ, ਉਹਨੂੰ ਹਰ ਬੰਦਾ ਥੂ ਥੂ ਕਰਦਾ ਹੈ, ਭਾਵ ਕੋਈ ਉਹਦੇ ਲਾਗੇ ਜਾਣ ਨੂੰ ਤਿਆਰ ਨਹੀਂ। ਗੁਰੂ ਦੇ ਘਰ ਵਿੱਚ ਵੀ ਉਹਨੂੰ ਕੋਈ ਸਤਿਕਾਰ ਮਾਣ ਨਹੀਂ ਮਿਲਦਾ, ਉਹਨੂੰ ਹਰ ਬੰਦਾ ਦੁਰਕਾਰਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਉਹਨੂੰ ਸਜ਼ਾ ਕੀ ਮਿਲਦੀ ਹੈ? ਉਹ ਜੁੱਤੀਆਂ ਦੀ, ਭਾਵ ਛਿੱਤਰਾਂ ਦੀ। ਅਤੇ ਸਮਾਜ ਦੇ ਵਿੱਚ ਆਪਾਂ ਜਿਹੜੀ ਜੁੱਤੀਆਂ ਦੀ ਸਜ਼ਾ ਉਸ ਬੰਦੇ ਨੂੰ ਦਿੰਦੇ ਹਾਂ ਜਿਹਨੇ ਕੋਈ ਬਹੁਤ ਨੀਚ ਕਰਮ ਕੀਤਾ ਹੋਵੇ, ਜਿਹੜਾ ਬਹੁਤ ਹੀ ਅਪਮਾਨਜਨਕ ਕੰਮ ਹੋਵੇ, ਉਸ ਬੰਦੇ ਦੀ ਇਨਸਾਨੀਅਤ ਦੇ ਉਲਟ ਹੋਵੇ। ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਇਸ ਬੰਦੇ 'ਚ ਇਨਸਾਨੀਅਤ ਹੀ ਹੈ ਨਹੀਂ, ਇਹਨੇ ਇੰਨਾ ਨੀਚਾ ਕਰਮ ਕੀਤਾ ਹੈ। ਉਹਨੂੰ ਆਪਾਂ ਸਮਾਜ 'ਚ ਕਹਿੰਦੇ ਹਾਂ ਵੀ ਇਹਨੂੰ ਨੀਵੇਂ ਥਾਂ ਬਹਾਲ ਕੇ ਅਤੇ ਛਿੱਤਰ ਮਾਰੇ ਜਾਣ। ਭਾਵ ਇਹ ਜਿਹੜਾ ਕਿਸੇ ਨਾਲ ਮੰਦਾ ਚੰਗਾ ਬੋਲਣਾ ਜਾਂ ਉੱਚੀ ਬੋਲਣਾ ਜਾਂ ਕਿਸੇ ਦੀ ਬੇਇੱਜ਼ਤੀ ਕਰਨੀ ਜਾਂ ਕਿਸੇ ਨਾਲ ਝਗੜਾ ਕਰਨਾ, ਇਹ ਬਹੁਤ ਹੀ ਨੀਚ ਕਰਮ ਹੈ। ਜਦੋਂ ਆਪਾਂ ਇਸ ਚੀਜ਼ ਨੂੰ ਰੋਜ਼ ਵਿਚਾਰਾਂਗੇ, ਸਾਡੇ ਮਨ ਨੂੰ ਸਮਝ ਆ ਜਾਏਗੀ ਵੀ ਕਿਸੇ ਨਾਲ ਝਗੜਾ ਕਰਨਾ, ਮੰਦਾ ਚੰਗਾ ਬੋਲਣਾ ਬਹੁਤ ਹੀ ਨੀਚ ਕਰਮ ਹੈ।
ਫਿਰ ਆਦਮੀ ਹੌਲੀ ਹੌਲੀ ਉਹਦਾ ਮਨ ਤੇ ਸੁਭਾਅ ਬਣ ਜਾਏਗਾ, ਉਹ ਹਰ ਇੱਕ ਨਾਲ ਪਿਆਰ ਨਾਲ ਗੱਲ ਕਰੇਗਾ। ਫਿਰ ਸੰਸਾਰ ਵਿੱਚ ਸਿਵਾਏ ਪਿਆਰ ਤੋਂ ਕੋਈ ਗੱਲ ਹੀ ਨਹੀਂ ਰਹਿ ਜਾਏਗੀ। ਕਿਉਂ ਆਪਾਂ ਕੌੜੇ ਬੋਲ, ਗੰਢ ਪ੍ਰੀਤੀ ਮਿੱਠੇ ਬੋਲ, ਮਿੱਠੇ ਬੋਲ ਬੋਲਾਂਗੇ ਤੇ ਕਿਸੇ ਨਾਲ ਮਿੱਤਰਤਾ, ਸੱਜਣਤਾ ਹੀ ਬਣੇਗੀ। ਕੌੜੇ ਬੋਲ ਬੋਲਾਂਗੇ, ਦੁਸ਼ਮਣੀ ਬਣੇਗੀ, ਝਗੜਾ ਵਧੇਗਾ। ਆਦਮੀ ਫਿਰ ਜਦੋਂ ਕਿਸੇ ਨਾਲ ਕੌੜੇ ਫਿੱਕੇ ਬੋਲ ਬੋਲੇਗਾ ਨਹੀਂ, ਨਾ ਝਗੜਾ ਹੋਏਗਾ, ਨਾ ਲੜਾਈ ਹੋਏਗੀ, ਨਾ ਕਿਸੇ ਦਾ ਦਿਲ ਦੁਖੇਗਾ। ਦੂਸਰਾ ਇਹ ਵੀ ਜਿਹੜਾ ਅਸੀਂ ਉੱਚਾ ਚੰਗਾ ਬੋਲਦੇ ਹਾਂ, ਕਿਸੇ ਦਾ ਦਿਲ ਦੁਖਦਾ, ਉਹ ਸਾਡੇ ਪਰਮਾਤਮਾ ਨੂੰ ਮਿਲਣ ਵਿੱਚ ਇੱਕ ਬਾਧਾ ਹੈ, ਰੁਕਾਵਟ ਹੈ। ਕਿਉਂ ਫਰੀਦ ਸਾਹਿਬ ਨੇ ਆਪਣੇ ਸ਼ਲੋਕ 'ਚ ਕਿਹਾ, ਨਾਨਕ, ਫਰੀਦ ਸਾਹਿਬ ਨੇ ਆਪਣੇ ਸ਼ਲੋਕ 'ਚ ਕਿਹਾ, ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ, ਹਿਆਹੂ ਨਾ ਕਾਹੀ ਠਾਹੇ, ਮਾਣਕ ਸਭ ਅਮੋਲ ਵੇ। ਸਭਨਾ ਮਨ ਮਾਣਕ ਠਉਣ ਮੂਲ ਮਚਾਂਗਵਾਂ, ਜੋ ਤੋ ਪ੍ਰਿਆ ਦੀ ਸਿੱਕ ਹਿਆਹੂ ਨਾ ਠਾਹੇ ਕਹੀਦਾ। ਭਾਵ ਜੇ ਕਿਸੇ ਨੂੰ ਫਿੱਕਾ ਨਾ ਬੁਲਾ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ ਹੈ, ਉਹ ਮਾਲਕ ਹੈ ਸਾਡਾ, ਉਹ ਹਰ ਇੱਕ ਦੇ ਵਸ ਰਿਹਾ। ਅਸੀਂ ਕਿਸੇ ਬੰਦੇ ਨਾਲ ਨਹੀਂ ਇਸ ਤਰ੍ਹਾਂ ਝਗੜਾ ਕਰ ਰਹੇ, ਉੱਚਾ ਨੀਵਾਂ ਬੋਲ ਰਹੇ ਜਾਂ ਮੰਦਾ ਬੋਲ ਰਹੇ ਜਾਂ ਫਿੱਕਾ ਬੋਲ ਰਹੇ ਜਾਂ ਗਾਲੀ ਗਲੋਚ ਕਰ ਰਹੇ ਹਾਂ, ਅਸੀਂ ਪਰਮਾਤਮਾ ਨਾਲ ਕਰ ਰਹੇ। ਫਿਰ ਅਸੀਂ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਕਿਵੇਂ ਹੋਵਾਂਗੇ, ਜੋ ਸਾਡਾ ਜ਼ਿੰਦਗੀ ਦਾ ਮਨੋਰਥ ਹੈ? ਇਸ ਕਰਕੇ ਪਾਤਸ਼ਾਹ ਕਹਿੰਦੇ ਕਿਸੇ ਨਾਲ ਵੀ ਝਗੜਾ ਨਹੀਂ ਕਰਨਾ ਚਾਹੀਦਾ, ਫਿੱਕਾ ਨਹੀਂ ਬੋਲਣਾ ਚਾਹੀਦਾ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ। ਹਿਆਹੂ ਨਾ ਕਾਹੀ ਠਾਹੇ, ਮਾਣਕ ਸਭ ਅਮੋਲਕ ਵੇ। ਹਰ ਇੱਕ ਦੇ ਅੰਦਰ ਉਹ ਅਮੋਲਕ ਪਰਮਾਤਮਾ ਵਸ ਰਿਹਾ, ਕਿਸੇ ਦਾ ਦਿਲ ਦੁਖਾਉਣਾ ਨਹੀਂ ਚਾਹੀਦਾ। ਸਭਨਾ ਮਨ ਮਾਣਕ ਠਉਣ ਮੂਲ ਮਚਾਂਗਵਾਂ, ਹਰ ਇੱਕ ਦੇ ਅੰਦਰ ਪਰਮਾਤਮਾ ਵਸਦਾ, ਕਿਸੇ ਦਾ ਦਿਲ ਦੁਖਾਉਣਾ ਚੰਗਾ ਨਹੀਂ। ਜੋ ਤੋ ਪ੍ਰਿਆ ਦੀ ਸਿੱਕ ਹਿਆਹੂ ਨਾ ਠਾਹੇ ਕਹੀਦਾ, ਜੇ ਪਰਮਾਤਮਾ ਨੂੰ ਮਿਲਣ ਦੀ ਚਾਹ ਵਾ ਤੇ ਕਿਸੇ ਦਾ ਦਿਲ ਨਾ ਦੁਖਾ। ਤਾਂ ਅਸੀਂ ਤੇ ਜ਼ਿੰਦਗੀ ਵਿੱਚ ਬੈਠਣ ਲੱਗੇ, ਉੱਠਣ ਲੱਗੇ, ਪਹਿਨਣ ਲੱਗੇ, ਖਾਣ ਲੱਗੇ, ਗੱਲਬਾਤ ਕਰਨ ਲੱਗਿਆਂ, ਮੀਟਿੰਗ 'ਚ ਬੈਠੇ ਹਾਂ ਜਾਂ ਕਿਤੇ ਵੀ ਬੈਠੇ ਹਾਂ, ਸਿਵਾਏ ਦਿਲ ਦੁਖਾਉਣ ਤੋਂ ਸਾਡਾ ਕੰਮ ਕੀ ਹੈ ਹੋਰ? ਸਾਨੂੰ ਖੁਸ਼ੀ ਬੜੀ, ਮਾਣ ਪ੍ਰਾਪਤ ਕਰਦੇ ਹਾਂ, ਬੜੀ ਤਸੱਲੀ ਹੁੰਦੀ ਹੈ ਵੀ ਮੈਂ ਅੱਜ ਕਿਸੇ ਦਾ ਦਿਲ ਦੁਖਾਇਆ। ਤੇ ਪਾਤਸ਼ਾਹ ਕਹਿੰਦੇ ਬਹੁਤ ਵੱਡੀ ਰੁਕਾਵਟ ਹੈ ਪਰਮਾਤਮਾ ਨੂੰ ਮਿਲਣ ਵਿੱਚ। ਇਸ ਕਰਕੇ ਜੇ ਇਹਨਾਂ ਸ਼ਲੋਕਾਂ ਦੋਨਾਂ ਨੂੰ ਆਪਾਂ ਵਿਚਾਰੀਏ ਵੀ ਕਿਸੇ ਨਾਲ ਫਿੱਕਾ ਨਹੀਂ ਬੋਲਣਾ ਚਾਹੀਦਾ, ਕਿ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ ਹੈ, ਕਿਸੇ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਤੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਦਾ ਜੀਵਨ ਬਣਾਉਣ ਦੇ ਨਾਲ ਸਿਵਾਏ ਪਿਆਰ ਤੋਂ ਹੋਰ ਕੋਈ ਗੱਲ ਨਹੀਂ ਰਹਿ ਜਾਏਗੀ, ਕੋਈ ਝਗੜਾ ਨਹੀਂ ਹੋਏਗਾ, ਕੋਈ ਲੜਾਈ ਨਹੀਂ ਹੋਏਗੀ। ਕਿਉਂ ਇਹ ਜਿਹੜੀ ਮਿੱਤਰਤਾ, ਕਿਸੇ ਨਾਲ ਪਿਆਰ ਬਣਦਾ, ਜਦੋਂ ਆਪਾਂ ਮਿੱਠੇ ਬੋਲ ਬੋਲਦੇ ਹਾਂ, ਪਿਆਰ ਨਾਲ ਗੱਲ ਕਰਦੇ ਹਾਂ, ਤੇ ਉਹਦੇ ਨਾਲ ਸੱਜਣਤਾ ਹੀ ਬਣਦੀ ਹੈ। ਗੰਢ ਪ੍ਰੀਤੀ ਮਿੱਠੇ ਬੋਲ, ਉਹ ਕਿਸੇ ਨਾਲ ਮਿੱਤਰਤਾ ਬਣਦੀ ਹੈ, ਦੋਸਤੀ ਬਣਦੀ ਹੈ। ਜਦੋਂ ਕਿਸੇ ਨਾਲ ਝਗੜਾ ਕਰਦੇ ਹਾਂ, ਉਹਦੇ ਨਾਲ ਦੁਸ਼ਮਣੀ, ਕ੍ਰੋਧ ਵਿੱਚ ਆ ਕੇ ਜਦੋਂ ਬੋਲਦੇ ਹਾਂ, ਉਦੋਂ ਸਾਨੂੰ ਸਮਝ ਨਹੀਂ ਹੁੰਦੀ ਮੈਂ ਬੋਲ ਕੀ ਰਿਹਾ। ਕ੍ਰੋਧ ਵਿੱਚ ਸਾਡਾ ਅਕਲ ਦਾ ਬਲਬ ਜਿਹੜਾ ਬੰਦ ਹੋ ਜਾਂਦਾ, ਭਾਵ ਅਕਲ ਸਾਡੀ ਬੈਠ ਜਾਂਦੀ ਹੈ। ਉਸ ਵੇਲੇ ਮਨ ਮੋਹਰੇ ਹੋ ਜਾਂਦਾ ਹੈ, ਅਸੀਂ ਜੋ ਮਨ 'ਚ ਆਉਂਦਾ ਉਹ ਬੋਲੀ ਜਾਂਦੇ ਹਾਂ। ਇਸ ਨਾਲ ਝਗੜਾ ਵੀ ਵੱਧਦਾ, ਲੜਾਈ ਝਗੜੇ ਵੀ ਹੁੰਦੇ ਨੇ, ਨੁਕਸਾਨ ਵੀ ਹੁੰਦਾ ਹੈ, ਬਾਅਦ 'ਚ ਪਛਤਾਉਂਦੇ ਹਾਂ। ਇਸ ਕਰਕੇ ਜੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਇਹਨਾਂ ਸ਼ਬਦਾਂ ਨੂੰ ਰੋਜ਼ ਵਿਚਾਰਿਆ ਜਾਵੇ ਤੇ ਆਪਾਂ ਕਿਸੇ ਨਾਲ ਝਗੜਾ ਕਰਨ ਤੋਂ ਜਾਂ ਮੰਦਾ ਚੰਗਾ ਬੋਲਣ ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ ਤੇ ਉਸ ਪਰਮਾਤਮਾ ਨੂੰ ਮਿਲਣ ਵਿੱਚ ਵੀ ਸਫਲ ਹੋ ਸਕਦੇ ਹਾਂ। ਦਾਸ ਇਹਨਾਂ ਲਫ਼ਜ਼ਾਂ ਦਾ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।